ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਜੀ। ਹੋਰ ਸੁਣਾਓ ਜੀ, ਕਿਵੇਂ ਹੋ, ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? Gurleen Mehra blog ਤੇ ਤੁਹਾਡਾ ਸਵਾਗਤ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ, ਸਵਾਗਤ ਹੈ ਜੀ ਤੁਹਾਡਾ ਆਪਣੀ ਲਾਈਵ ਤੇ ਜੀ। ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ ਜੀ। ਹੋਰ ਸੁਣਾਓ ਜੀ, ਕਿਵੇਂ ਹੋ, ਕੀ ਹਾਲ ਚਾਲ ਹੈ ਜੀ? ਪਲੀਜ਼ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ ਜੀ।
ਹੈਲੋ ਗਾਇਸ, ਸਾਰਿਆਂ ਨੂੰ good morning. Hello guys, welcome to my blog live.
Comment ਕਰੋ ਜੀ ਸਾਰੇ। ਵੀਰੇ, ਲਾਈਕ ਕਮੈਂਟ।
ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕਿਵੇਂ ਹੋ ਜੀ? ਸਾਡੀ ਲਾਈਵ ਤੇ ਤੁਹਾਡਾ ਸਵਾਗਤ ਹੈ। ਤੁਹਾਡੀ ਹਰੇਕ ਸਵੇਰ ਵੀਰੇ, ਭੈਣੋ ਮੇਰੀਓ, ਹਰੇਕ ਸਵੇਰ ਤੁਹਾਡੀ ਖੁਸ਼ੀਆਂ ਭਰੀਆਂ ਆਵੇ ਤੇ ਐਂ ਸਾਡੀ ਲਾਈਵ ਵਿੱਚ ਜੁੜੇ ਰਿਹਾ ਕਰੋ ਤੇ ਰੱਬ ਸਾਰਿਆਂ ਦੀਆਂ ਲੰਬੀਆਂ ਉਮਰਾਂ ਕਰੇ। ਰੱਬ ਸਾਰਿਆਂ ਤੇ ਲੰਬੀਆਂ ਉਮਰਾਂ ਕਰੇ। ਰੱਬ ਸਾਰਿਆਂ ਨੂੰ ਰਾਤ ਚੌਗਣੀ ਦਿਨ ਦੁੱਗਣੀ ਰਾਤ ਕਰੇ। ਲਾਈਕ ਕਮੈਂਟ ਜ਼ਰੂਰ ਕਰਕੇ ਜਾਵੇ ਮੇਰੇ ਵੀਰ ਜੀ, ਭੈਣ ਜੀ। One like, one comment. ਗੱਲਾਂ ਬਾਤਾਂ ਸਾਂਝੀਆਂ ਕਰ ਲਓ ਜੀ ਸਾਡੇ ਨਾਲ ਵੀ। ਹੋਰ ਕਿਵੇਂ ਹੋ ਜੀ? ਵਾਹਿਗੁਰੂ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਤਿ ਸ਼੍ਰੀ ਅਕਾਲ ਜੀ ਵੀਰੇ। ਲਾਈਕ ਕਮੈਂਟ ਜ਼ਰੂਰ ਕਰਕੇ ਜਾਓ ਵੀਰੇ, ਐਵੇਂ ਜੀ ਜਿਹਾ ਨਹੀਂ ਲੱਗਦਾ। ਲਾਈਕ ਕਮੈਂਟ ਜ਼ਰੂਰ ਕਰੋ, ਗੱਲਾਂ ਬਾਤਾਂ ਸਾਂਝੀਆਂ ਕਰੋ ਵੀਰ ਜੀ। ਇੱਕ ਕਮੈਂਟ ਕਰਕੇ ਵਗ ਜਾਓ, ਇੱਕ ਲਾਈਕ ਕਰ ਲਓ ਭਲਾ ਜੀ। ਵੀਰੇ, ਇੱਕ ਵਾਰ ਕਮੈਂਟ ਕਰਕੇ ਦੇਖੋ ਲਓ, ਸਾਡੇ ਕਮੈਂਟ ਸ਼ੋ ਹੁੰਦੇ ਨੇ। ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਵੀਰੇ, ਇੱਕ ਕਮੈਂਟ ਕਰਕੇ ਦੱਸ ਦਿਓ, ਸਾਡੇ ਕਮੈਂਟ ਆਨ ਨੇ, ਇੱਕ ਵਾਰ ਪਤਾ ਜਿਹਾ ਨਹੀਂ ਚੱਲ ਰਿਹਾ। ਪਲੀਜ਼ ਵੀਰੇ।
ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ, ਤੁਹਾਡਾ ਸਵਾਗਤ ਹੈ ਸਾਡੇ ਲਾਈਵ ਤੇ। Gurleen mehra vlog, like comment ਜ਼ਰੂਰ, ਸ਼ੇਅਰ ਜ਼ਰੂਰ ਕਰਿਓ ਮੇਰੇ ਵੀਰ ਜੀ, ਕੋਈ ਆ ਨਹੀਂ ਰਿਹਾ। ਤੇ ਗੱਲਾਂ ਬਾਤਾਂ ਸਾਂਝੀਆਂ ਕਰ ਲੈਂਦੇ ਹਾਂ ਜੀ ਆਪਾਂ ਸਾਰੇ ਜਾਣੇ। ਲਾਈਕ ਕਮੈਂਟ ਜ਼ਰੂਰ ਕਰਕੇ ਜਾਓ ਵੀਰ ਜੀ, ਪਲੀਜ਼ ਪਲੀਜ਼ ਪਲੀਜ਼। ਤੁਹਾਡਾ ਬਹੁਤ ਬਹੁਤ ਮਿਹਰਬਾਨੀ ਹੋਊਗੀ, ਲਾਈਕ ਕਮੈਂਟ ਜ਼ਰੂਰ ਕਰ ਜਿਓ। ਹਾਂਜੀ, ਤਿੰਨ ਜਾਣੇ ਜੁੜੇ ਹੋਏ ਨੇ ਜੀ, ਲਾਈਕ ਇੱਕ ਵੀ ਨਹੀਂ ਆਇਆ ਜੀ, ਨਾ ਕਮੈਂਟ ਆ ਰਹੇ ਨੇ ਜੀ। ਕਮੈਂਟ ਜ਼ਰੂਰ ਕਰੋ ਜੀ। ਹੋਰ ਦੱਸੋ ਤੁਸੀਂ ਕਿੱਥੋਂ ਹੋ ਜੀ? ਗੱਲਾਂ ਬਾਤਾਂ ਕਰੀਏ। 7 ਵੱਜ ਗਏ ਜੀ। ਹਰੇਕ ਦੀ ਸਵੇਰ ਖੁਸ਼ੀਆਂ ਭਰੀਆਂ ਆਵੇ, ਸੋਹਣੀ ਸਵੇਰ ਹੋਵੇ। ਤੁਹਾਡੀ ਸੋਹਣੀ ਸਵੇਰ ਸਾਰਿਆਂ ਲਈ ਆਵੇ, ਸੋਹਣੀ ਸਵੇਰ। 18 ਤਰੀਕ ਨਵੰਬਰ ਮੰਗਲਵਾਰ ਦੀ ਸੋਹਣੀ ਸਵੇਰ ਮੁਬਾਰਕ ਹੋਵੇ ਜੀ। ਵਾਹਿਗੁਰੂ ਜੀ ਆਪ ਸਭ ਲਈ ਢੇਰ ਸਾਰੀਆਂ ਖੁਸ਼ੀਆਂ ਲੈ ਕੇ ਆਵੇ। ਵੀਰੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਸਾਡੀ ਲਾਈਵ ਤੇ। ਤੁਹਾਡੀ ਹਰੇਕ ਸਵੇਰ ਖੁਸ਼ੀਆਂ ਭਰੀਆਂ ਆਵੇ ਤੇ ਲਾਈਕ ਕਮੈਂਟ ਜ਼ਰੂਰ ਕਰਕੇ ਜਾਓ ਜੀ ਮੇਰੇ ਵੀਰ ਭੈਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਮੈਂਟ ਜ਼ਰੂਰ ਕਰਕੇ ਜਾਓ, ਲਾਈਕ ਕਰਕੇ ਜਾਓ ਵਾਹਿਗੁਰੂ ਜੀ। ਕੌਣ ਤੂੰ ਇੱਕ ਵਾਰ ਸਤਿ ਸ੍ਰੀ ਅਕਾਲ ਕਹਿ ਦੇ। ਹਾਂਜੀ ਚਲੋ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ? ਗੁੱਡ ਮਾਰਨਿੰਗ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅਗਲੀ ਸਵੇਰ ਦਾ ਵੀ, ਅੱਜ ਦਾ ਵੀ ਜੀ। ਲਾਈਕ ਕਮੈਂਟ ਕੋਈ ਨਹੀਂ ਕਰਦਾ ਵੀਰ ਜੀ, ਭੈਣ ਜੀ, ਵਾਹਿਗੁਰੂ ਜੀ। ਤਾਂ ਹੋ ਗਏ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬੜੀ ਨਾਮ ਕੀ ਹੈ?
ਹਾਂਜੀ ਸੈਡੀ ਵੀਰੇ, ਤੁਹਾਡਾ ਧੰਨਵਾਦ ਜੀ ਵਨ ਕਮੈਂਟ ਕਰਨ ਦਾ। ਰੱਬ ਤੁਹਾਡੀ ਲੰਬੀ ਉਮਰ ਕਰੇ।
ਹੋਰ ਸੁਣਾਓ
ਲਾਈਕ ਕਰਤਾ ਜੀ ਤਿੰਨ ਜਾਣੇ ਨੇ ਵੀਰੇ, ਤੁਸੀਂ ਵੀ ਕਰ ਦਿਓ, ਦੋ ਜਾਣੇ ਜਿਹੜੇ ਰਹਿ ਗਏ ਵੀਰੇ। ਹਾਂਜੀ ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਕਿੱਥੋਂ ਬੋਲਦੇ ਹੋ? ਹਰਿਆਣੇ ਤੋਂ ਜੀ। ਵੀਰੇ ਨੇ ਪਹਿਲਾਂ ਹੀ ਆਪਦਾ ਨਾਮ ਦਿੱਤਾ ਹੋਇਆ।
ਹੋਰ ਸੁਣਾਓ ਵੀਰੇ, ਘਰ ਪਰਿਵਾਰ ਠੀਕ ਆ?
ਚਾਹ ਪਾਣੀ ਪੀ ਲਿਆ?
ਚਾਹ ਪਾਣੀ ਪੀ ਲਿਆ, ਰੋਟੀ ਰੋਟੀ ਖਾ ਲਈ? ਹੈਲੋ ਵੀਰੇ, ਆਵਾਜ਼ ਸੁਣਾਈ ਦੇ ਰਹੀ ਹੈ ਤੁਹਾਨੂੰ ਜੀ ਸਾਡੀ? ਇੱਕ ਵਾਰ ਦੱਸ ਦਿਓ। ਕੋਈ ਹੈ ਨਹੀਂ ਵੀਰੇ, ਆ ਜਾਓ ਛੇਤੀ। ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Welcome to my live. How do you? Good morning. ਕਿਵੇਂ ਹੋ ਜੀ ਸਾਰੇ? ਲਾਈਕ ਕਰਕੇ ਜਾਇਓ ਜੀ। ਆ ਸਵੇਰ ਤੁਹਾਡੀ ਖੁਸ਼ੀਆਂ ਭਰੀਆਂ ਆਵੇ ਵੀਰੇ। ਇੱਕ ਲਾਈਕ ਕਮੈਂਟ ਜ਼ਰੂਰ ਕਰਕੇ ਜਾਇਓ ਫਿਰ ਮੇਰੇ ਭੈਣ ਵੀਰ ਜੀ, ਤੇ ਕਮੈਂਟਾਂ ਵਿੱਚ ਜ਼ਰੂਰ ਆਪਦਾ ਨਾਂ ਸਾਂਝਾ ਕਰਕੇ ਜਾਓ ਜੀ, ਹਾਜ਼ਰੀ ਲਵਾ ਕੇ ਜਾਇਆ ਕਰੋ ਜੀ। ਇੱਕ ਵਾਰ ਕਮੈਂਟ ਕਰ ਦਿਆ ਕਰੋ, ਜਿਵੇਂ ਗੁਰਵਾਰਾ ਸਿੰਘ ਵੀਰੇ ਨੇ ਕੀਤਾ ਹੋਇਆ ਜੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇੱਕ ਹਾਜ਼ਰੀ ਲਾ ਦਿਆ ਕਰੋ ਬਸ ਆਪਦੀ ਆ ਕੇ ਕਮੈਂਟਾਂ ਵਿੱਚ। ਉਹ ਸਾਨੂੰ ਕੀ ਚਾਹੀਦਾ ਜੀ, ਤੁਹਾਡਾ ਪਿਆਰ ਮਿਲੂਗਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ, ਕੀ ਹਾਲ ਚਾਲ ਹੈ ਜੀ? Gurleen mehra vlog ਤੇ ਤੁਹਾਡਾ ਸਵਾਗਤ ਹੈ ਜੀ। ਪਲੀਜ਼ ਕਮੈਂਟ ਕਰਕੇ ਦੱਸਿਆ ਕਰੋ ਜੀ, ਕੀ ਹਾਲ ਚਾਲ ਹੈ ਜੀ ਤੁਹਾਡੇ।
ਲਾਈਕ ਕਮੈਂਟ।
ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਹੋਰ ਸੁਣਾਓ, ਕਿਵੇਂ ਹੋ, ਕੀ ਹਾਲ ਚਾਲ ਹੈ ਜੀ ਤੁਹਾਡਾ?
ਤੁਹਾਨੂੰ ਵੀਰ ਧੰਨਵਾਦ ਵੀਰੇ ਤੁਹਾਡਾ, ਭੈਣ ਮੇਰੀਏ, ਲਾਈਕ ਕਰਨ ਲਈ।
ਹਾਂਜੀ, ਕਰ ਦਿਓ ਜੀ ਇੱਕ ਹੁਣ ਸੋਹਣਾ ਜਿਹਾ ਕਮੈਂਟ ਤੇ ਸਕਰੀਨ ਨੂੰ ਕਰ ਦਿਓ ਜੀ ਡਬਲ ਟੈਪ। ਆ ਜਾਓ ਜੀ ਜਲਦੀ ਜਲਦੀ, ਸਾਰੇ ਜਣੇ ਕਿੱਧਰ ਚਲੇ ਗਏ ਜੀ?
ਭੈਣੇ ਰੋਜ਼ ਆਇਆ ਕਰੋ ਜੀ ਆਪਣੀ ਲਾਈਵ 'ਚ। ਰਾਤ ਕਿੰਨੇ ਵਜੇ ਆਉਣੀ ਆ? ਸਬਸਕ੍ਰਾਈਬ ਕਰ ਲਿਓ, ਨੋਟੀਫਿਕੇਸ਼ਨ ਆ ਜਾਇਆ ਕਰੂਗੀ ਜੀ ਆਪਾਂ।
ਹਾਂਜੀ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਆਪਣੀ ਲੌਂਗ ਸ਼ਾਰਟ ਵੀਡੀਓ ਜ਼ਰੂਰ ਦੇਖਿਆ ਕਰੋ ਜੀ। ਤੇ ਪਲੀਜ਼ ਹੁਣ ਇੱਕ ਸੋਹਣਾ ਜਿਹਾ ਕਮੈਂਟ ਵੀ ਕਰ ਦਿਓ ਜੀ। ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਜੀ, ਕਿਵੇਂ ਹੋ, ਕੀ ਹਾਲ ਚਾਲ ਹੈ ਜੀ? ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਸਕਰੀਨ ਨੂੰ ਡਬਲ ਟੈਪ ਕਰ ਦਿਓ ਜੀ।
ਵਾਹਿਗੁਰੂ ਜੀ।
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਪਲੀਜ਼ ਕਮੈਂਟਾਂ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਦਿਓ ਜੀ।
ਵਾਹਿਗੁਰੂ।
ਹਾਂਜੀ, ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਜੀ, ਕਿਵੇਂ ਹੋ?
ਵਾਹਿਗੁਰੂ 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 ਵਾਹਿਗੁਰੂ।
ਹਾਂਜੀ, ਕਰ ਦਿਓ ਜੀ ਹੁਣ ਇੱਕ ਸੋਹਣਾ ਜਿਹਾ ਕਮੈਂਟ।
ਵਾਹਿਗੁਰੂ ਹੀ ਲਿਖ ਦਿਓ ਜੀ, ਹਾਜ਼ਰੀ ਲਵਾ ਕੇ ਵਗ ਜਾਓ ਬਸ ਆਪਣੀ। ਭਲਾ ਹੀ ਆਪਣੇ ਨਾਲ ਗੱਲਾਂ ਬਾਤਾਂ ਸਾਂਝੀਆਂ ਕਰ ਲਓ ਜੀ। ਵੀਰੇ 10 ਮਿੰਟ ਦਾ ਸਮਾਂ ਹੀ ਬਤੀਤ ਲਿਆ ਕਰੋ ਜੀ ਖੁਸ਼ੀਆਂ ਨਾਲ। ਮਾਈਕ ਬੰਦ ਕਰੀ। ਤੇ ਅੰਮ੍ਰਿਤਸਰ ਦੀ ਨਹੀਂ ਹੈਗੀ ਫੋਟੋ ਕੋਈ, ਅੰਮ੍ਰਿਤਸਰ ਦੀ ਲਾਇਆ ਕਰੋ।
ਤਾਏ ਦੇ ਫੋਨ ਤੋਂ ਸੈਂਡ ਕਰਾਂ?
ਨੋ।
ਤੇ ਗੈਲਰੀ ਜਾਊਗੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਜੀ, ਕਿਵੇਂ ਹੋ? ਕੀ ਹਾਲ ਚਾਲ ਹੈ ਜੀ ਤੁਹਾਡਾ? ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਸਕਰੀਨ ਨੂੰ ਡਬਲ ਟੈਪ ਕਰ ਦਿਓ ਜੀ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਹਾਂਜੀ, ਕਮੈਂਟ ਜ਼ਰੂਰ ਕਰਿਆ ਕਰੋ ਜੀ।
ਵਾਹਿਗੁਰੂ ਜੀ। ਇੱਕ ਓੰਕਾਰ।
ਸਕਰੀਨ ਨੂੰ ਡਬਲ ਟੈਪ ਵੀ ਕਰ ਦਿਓ ਜੀ ਪਲੀਜ਼।
ਸਤਿਨਾਮ।
ਲਾਈਕ ਡਨ ਕਰ ਦਿਆ ਕਰੋ ਜੀ ਸਾਰੇ ਜਾਣੇ। ਹਾਂਜੀ, ਕਰ ਦਿਓ ਜੀ ਹੁਣ ਇੱਕ ਸੋਹਣਾ ਜਿਹਾ ਕਮੈਂਟ। ਸਵਾਗਤ ਹੈ ਜੀ ਤੁਹਾਡਾ ਵੀ ਆਪਣੇ ਚੈਨਲ ਤੇ ਜੀ। ਹੋਰ ਸੁਣਾਓ, ਕਿਵੇਂ ਹੋ ਜੀ? ਕੀ ਹਾਲ ਚਾਲ ਹੈ ਜੀ ਤੁਹਾਡਾ?
ਵਾਹਿਗੁਰੂ ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਜਪੁਜੀ ਸਾਹਿਬ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਾਹ ਲਿਵ ਤਾਰ। ਭੁਖਿਆ ਭੁਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਸਹੰਸ ਸਿਆਣਪਾ ਲੱਖ ਹੋਏ ਤਾਂ ਇੱਕ ਨਾ ਚੱਲੈ ਨਾਲ। ਕਿਵ ਸਚਿਆਰਾ ਹੋਈਐ ਕਿਵ ਕੂੜੇ ਤੁਟੇ ਪਾਲ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮੀ ਹੋਵਣ ਆਕਾਰ ਹੁਕਮ ਨਾ ਕਿਹਾ ਜਾਈ। ਹੁਕਮ ਹੋਵਨ ਜੀ ਹੁਕਮ ਮਿਲੇ ਵਡਿਆਈ। ਹੁਕਮੀ ਉੱਤਮ ਨੀਚ ਹੁਕਮੀ ਲਿਖ ਦੁਖ ਸੁਖ ਪਾਈਐ। ਇਕ ਨਾ ਹੁਕਮੀ ਬਖਸ਼ੀਸ ਇਕ ਹੁਕਮੀ ਸਦਾ ਭਵਾਈਐ। ਹੁਕਮੇ ਅੰਦਰ ਸਭ ਕੋ ਬਾਹਰ ਬਾਹਰ ਹੁਕਮ ਨ ਕੋਏ। ਨਾਨਕ ਹੁਕਮੇ ਜੇ ਬੁਝੇ ਤਾਂ ਹੁਕਮੇ ਕਹੇ ਨ ਕੋਏ। ਗਾਵੇ ਕੋ ਤਾਣ ਹੋਵੇ ਕਿਸੇ ਤਾਣ। ਗਾਵੇ ਕੋ ਦਾਤ ਜਾਣੈ ਨੀਸਾਣ।
ਗਾਵੇ ਕੋ ਗੁਣ ਵਡਿਆਈਆਂ ਚਾਰ। ਗਾਵੇ ਕੋ ਵਿਦਿਆ ਵਿਖਮ ਵਿਚਾਰ। ਗਾਵੇ ਕੋ ਸਾਂਝ ਕਰੇ ਤਨ ਖੇਹ। ਗਾਵੇ ਕੋ ਜੀਅ ਲਏ ਫਿਰਿ ਦੇਹਿ। ਗਾਵੇ ਕੋ ਜਾਪੈ ਦਿਸੈ ਦੂਰ। ਗਾਵੇ ਕੋ ਵੇਖੇ ਹਾਜ਼ਰਾ ਹਜ਼ੂਰ। ਕਥਨਾ ਕਥੀ ਨ ਆਵੇ ਤੋਟ। ਕਥ ਕਥ ਕਥੀ ਕੋਟੀ ਕੋਟ ਕੋਟ। ਦਿੰਦਾ ਤੇ ਲੈਂਦੇ ਥਕ ਪਾਏ। ਜੁਗਾਂ ਜੁਗੰਤਰ ਖਾਹੀ ਖਾਏ। ਹੁਕਮੀ ਹੁਕਮ ਚਲਾਏ ਰਾਹੁ। ਨਾਨਕ ਵਿਗਸੈ ਬੇਪਰਵਾਹੁ। ਸਾਚਾ ਸਾਹਿਬ ਸਾਚ ਨਾਇ ਭਾਖਿਆ ਪਾਉ ਅਪਾਰ। ਆਖਿਆ ਮੰਗੇ ਦੇ ਦੇ ਦਾਤ ਕਰੇ ਦਾਤਾਰ। ਫਿਰ ਕੀ ਅੱਗੇ ਰਖੀਐ ਜਿਸ ਦਰਬਾਰ। ਮੁਖ ਕੀ ਬੋਲਣ ਬੋਲੀਐ ਜਿਸ ਸੁਣੇ ਧਰੇ ਪਿਆਰ। ਅੰਮ੍ਰਿਤ ਵੇਲਾ ਸਚੁ ਨਾਉ ਵਡਿਆਈ ਵਿਚਾਰ। ਕਰਮੀ ਆਵੇ ਕਪੜਾ ਨਦਰੀ ਮੋਖ ਦੁਆਰ। ਨਾਨਕ ਕਿਵੇਂ ਜਾਣੀਐ ਸਭ ਆਪੇ ਸਚਿਆਰ। ਥਾਪਿਆ ਨ ਜਾਇ ਕੀਤਾ ਨ ਹੋਇ ਆਪੇ ਆਪ ਨਿਰੰਜਨ ਸੋਇ। ਜਿਨ ਸੇਵਿਆ ਤਿਨ ਪਾਇਆ ਪਾਣ। ਨਾਨਕ ਗਾਵੀਐ ਗੁਣੀ ਨਿਧਾਨ। ਮਨ ਰਖੀਐ ਭਾਉ ਦੁਖ ਪਰਹਰਿ ਸੁਖ ਘਰ ਲਹਿ ਜਾਉ। ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਏ। ਗੁਰ ਈਸਰ ਗੁਰ ਗੋਰਖ ਬ੍ਰਹਮਾ ਗੁਰ ਪਾਰਬਤੀ ਮਾਈ। ਜੇ ਹਉ ਜਾਣਾ ਆਖਾ ਨਾਹੀ ਕਹਿਣਾ ਕਥਾ ਨ ਜਾਈ। ਗੁਰਾ ਇਕ ਦੇਹਿ ਬੁਝਾਈ। ਸਭਨਾ ਜੀਆ ਕਾ ਏਕ ਦਾਤਾ ਸੋ ਮੈਂ ਵਿਸਰ ਨ ਜਾਈ। ਤੀਰਥ ਨਾਵਾ ਜੇ ਤਿਸ ਭਾਵੈ ਵਿਣ ਭਾਣੇ ਕੀ ਨਾਹੀ ਕਰੀ। ਜੇਤੀ ਸਿਰਠ ਉਪਾਈ ਵੇਖਾਂ ਵਿਣ ਕਰਮਾ ਕੇ ਮਿਲੇ ਲਈ। ਮੌਤ ਵਿਚੋ ਰਤਨ ਜਵਾਹਰ ਮਾਣਿਕ ਜੇ ਇਕ ਗੁਰ ਕੀ ਸਿੱਖ ਸੁਣੀ। ਗੁਰਾ ਇਕ ਦੇਹਿ ਬੁਝਾਈ। ਸਭਨਾ ਜੀਆਂ ਕਾ ਇਕ ਦਾਤਾ ਸੋ ਮੈਂ ਵਿਸਰ ਨ ਜਾਈ। ਜੇ ਚੁਗ ਚਾਰੇ ਆਰਜਾ ਹੋਰ ਤੂੰ ਸੁਣੀ ਹੋਏ। ਨਵਾਂ ਖੰਡਾਂ ਵਿੱਚ ਜਾਣੀਐ ਨਾਲ ਚੱਲੈ ਸਭ ਕੋਇ। ਚੰਗਾ ਨਾਉ ਰਖਾਵੈ ਕੈ ਜਸ ਕੀਰਤ ਜਗ ਲਏ। ਜੇ ਤਿਸ ਨਦਰ ਨ ਆਵਈ ਤਾ ਬਾਤ ਨ ਪੁੱਛੈ ਕੇ। ਕੀਟਾ ਅੰਦਰ ਕੀਟ ਕਰ ਦੋਸੀ ਦੋਸ ਧਰੇ। ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ। ਤੇਹਾ ਕੋਇ ਨ ਸੁਝਈ ਜੀ ਤਿਸ ਗੁਣ ਕੋਇ ਕਰੇ। ਸੁਣਿਆ ਸਿੱਧ ਪੀਰ ਸੁਣਿਆ ਧਰਤ ਧਵਲ ਅਕਾਸ। ਸੁਣਿਆ ਤੋਇ ਪਲਉ ਪਾਤਾਲ। ਸੁਣਿਆ ਪੋਇ ਨ ਸਕੈ ਕਾਲ। ਨਾਨਕ ਭਗਤਾ ਸਭ ਗਾਸ। ਸੁਣਿਆ ਦੂਖ ਪਾਪ ਕਾ ਨਾਸ। ਸੁਣਿਆ ਈਸਰ ਬ੍ਰਹਮਾ ਇੰਦ। ਸੁਣਿਆ ਮੁਖ ਸਲਾਹੁਣ ਮੰਦ। ਸੁਣਿਆ ਜੋਗ ਜੁਗਤ ਤਨ ਵੇਦ। ਸੁਣਿਆ ਸਾਸਤ ਸਿਮਰਤ ਵੇਦ। ਨਾਨਕ ਭਗਤਾ ਸਭ ਗਾਸ। ਸੁਣਿਆ ਦੁਖ ਪਾਪ ਕਾ ਨਾਸ। ਸੁਣਿਆ ਸਤ ਸੰਤੋਖ ਗਿਆਨ। ਸੁਣਿਆ 68 ਕਾ ਇਸ਼ਨਾਨ। ਸੁਣਿਆ ਪੜ ਪੜ ਪਾਵੇ ਮਾਨ। ਸੁਣਿਆ ਲਾਗੈ ਸਹਿ ਧਿਆਨ। ਨਾਨਕ ਭਗਤਾ ਸਭ ਗਾਸ। ਸੁਣਿਆ ਦੁਖ ਪਾਪ ਕਾ ਨਾਸ। ਸੁਣਿਆ ਸਦਾ ਗੁਣਾ ਕੇ ਗਾਸ। ਸੁਣਿਆ ਸੇਖ ਪੀਰ ਪਾਤਸ਼ਾਹ। ਸੁਣਿਆ ਅੰਧੇ ਪਾਵੇ ਰਾਹੁ। ਸੁਣਿਆ ਆਤੋ ਵੇਸ ਗਾਉ। ਨਾਨਕ ਭਗਤਾ ਸਭ ਗਾਸ। ਸੁਣਿਆ ਦੁਖ ਪਾਪ ਕਾ ਨਾਸ। ਮੰਨੇ ਕੀ ਗਤ ਕਹੀ ਨ ਜਾਏ। ਜੇ ਕੋ ਕਹੇ ਪਿਛੇ ਪਛਤਾਏ। ਕਾਗਦ ਕਲਮ ਨ ਲਿਖਨਹਾਰ। ਮੰਨੇ ਕਾ ਕਰਨ ਵਿਚਾਰ। ਐਸਾ ਨਾਮ ਨਿਰੰਜਨ ਹੋਇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।